ਕਰਦੇ ਆਂ। ਅਮਰੇ ਕਾਲਸ ਵਾਤੇ ਵੀ ਜਸ ਸਸੇ ਮੇ ਡੇਰਾ ਬਾਬਾ ਰਾਮ ਰਾਮ ਸਭ ਨੂੰ ਵਧਰੇ ਪੀਸਟ ਪਰੋਲ ਦੇ ਬਾਹਰ ਸਾਰੇ ਮਚੜਾ ਹੋਇਆ ਫਿਰਦਾ ਸਿੰਘ ਨੇ ਕਿਹਾ ਕਿ ਤੱਚੇ ਪਿੱਛੇ ਸਾਰੇ ਬੰਦੇ ਬੈਠੇ ਪਰ ਬੰਦਾ ਰੇਪੀਸਟ ਹੋਣ ਤੋਂ ਬਾਅਦ ਵੀ ਉਹ ਮੈਂ ਕਰਿਆ ਆਪਣੇ ਜਿ ਦੇਖਦੇ ਇਦਾਂ ਦੇ ਬਾਬੇ ਨਾਲ ਵਾਤੇ ਫਾ ਤਾਂ ਤੂੰ ਕਿਹੜਾ ਵੀ ਗੰਦਗੀ ਸਾਫ ਕਰਨੀ ਪੰਜਾਬ ਦੇ ਜਿਹੜੇ ਪੰਜਾਬ ਦੇ ਮੁੰਡੇ ਕੁੜੀਆਂ ਦੇ ਗੰਦਾਰੇ ਆ ਪਹਿਲੇ ਉਹਨਾਂ ਨਾਲ ਯਾਰੀ ਦੋਸਤੀ ਕਰਨੀ ਪਿਆਰ mohabbat ਦੀ ਗੱਲਾਂ ਕਰਨੀ ਉਹਨਾਂ ਦੀ ਇੱਜ਼ਤ ਰੱਖ ਕੇ ਪਾਸ਼ਾ ਮਾਂ ਪੇਂ ਬੰਦੇ ਜੀ ਉਹਨਾਂ ਸਿਪਿਆਈ ਕਰ ਸਕਦੇ ਸੋ ਮੁੰਡੇ ਬਾਰੇ ਜੇ ਅਸੀਂ ਚਾਹੁੰਦੇ ਮਟਰ ਕੋ ਦੋ ਕਰੀਏ ਸ਼ੁਰੂ ਕਰਨਾ ਜੋ ਤਾਂ ਦੇ ਆਲਾ ਮੁੱਲਿਆ ਦੇ ਘਰ ਪੈਦਾ ਹੋ ਗਏ ਤੂੰ ਕਹ ਰਿਹਾ ਵੀ ਉਹ ਆਪਣੇ ਨਾਮ ਕਮਲ ਕੌਰ ਕਿਉਂ ਨਾ ਲਾਉਂਦੀ ਸੀ ਜਦੋਂ ਕੰਚਨ ਸੀ ਹਿੰਦੂ ਸੀ ਜਾਂ ਯੂਪੀ ਸੀ ਤੂੰ ਕੀ ਇਹ ਬਹਿਰੇ ਦੱਸ ਤੇ ਮਸਲਮਾਨ ਦੇ ਕਾਜ ਤੇਰੀ ਸੁੰਨਤ ਵੀ ਹੋਈ ਆ ਸੁੰਨਤ ਸਮਝਦਾ ਨਾ ਤੇਰੀ ਸੁੰਨਤ ਹੋਈ ਅਧਰ ਖੋਤੇ ਆਪਣੇ ਤੇਰੇ ਸਰੀਰ ਦੇ ਅੰਗ ਪੂਰੇ ਨਹੀਂ ੱਟੇ ਹੋਇਆ ਤੇ ਤੂੰ ਲੋਕਾਂ ਨੂੰ ਜੱਜ ਤੇ ਸਿਖਾਏਗਾ ਮੁਸਲਮਾਨ ਦੇ ਪੇਸ਼ ਤੂੰ ਤਾਂ ਸਿਨਾਰਾ ਚੋਲਾ ਬਣ ਕੇ ਰਹਿ ਗਿਆ ਤੇ ਤੂੰ ਆਪਣੇ ਆਪ ਸਿੱਖ ਸਮਝ ਜਾਏਂ ਕਿ ਤੂੰ ਸਿੱਖ ਹੋ ਗਿਆ ਜੇ ਕੋਹੋਂ ਨਾ ਬਾਲੇ ਤਾਂ ਚੋਕਸਾ ਨਾ ਬੀਜ ਤੂੰ ਪੇੜੀਆਂ ਨਾਲ ਸਾਡੇ ਸਿੱਖਾਂ ਦੇ ਚੋਲੇ 'ਚ ਛਿਪਿਆ ਹੋਇਆ ਇੱਕ ਪੇੜਿਆ ਹੈ। ਚਾਹੇ ਤੇਰੇ ਪਿੱਛੇ ਅੱਜ ਕਿੰਨੇ ਵੀ ਸਿੱਖ ਖੜ ਜਾਂ ਜੱਥੇ ਵਾਲੇ ਉਹ ਸਾਰੇ ਜੱਥਿਆਂ ਨੂੰ ਮੇਰਾ ਇਹ ਵਰਨਿੰਗ ਆ ਸੁਣ ਚੋ। ਜਿਹੜੇ ਤੁਸੀਂ ਕਹਿਣਾ ਮਰਡਰ ਕਰਨਾ ਸਾਡੇ ਵਾਸਤੇ ਸੋਖਾ ਸੋਤੇ ਲਾਣੀ ਕੁੜੀਆਂ ਮੁੰਡਿਆਂ ਕਰਨੀਆਂ ਤੁਸੀਂ ਉਹ ਪੁਰਾਣੇ ਬਾਬੇ ਆਦਮ ਜਮਾਨੇ ਦੇ ਅੱਧ ਤੋਂ ਜ਼ਿਆਦਾ ਜਿਹੜੇ ਛੱਤੀਆਂ ਦਾੜ੍ਹੀ ਵਾਲੇ ਰਹਿੰਦੇ ਆ। ਤੁਸੀਂ ਲੋਕ ਸਕੂਲੀ ਨਹੀਂ ਸਭ ਤੋਂ ਪਹਿਲੇ ਤਾਂ ਆਪਣੇ ਐਜੂਕੇਸ਼ਨ ਦੇ ਸਰਟੀਫਿਕੇਟ ਦਿਖਾਓਗੇ ਤਾਂ ਹੀ ਪੜ੍ਹਾਈ ਤੁਸੀਂ ਨੌਜਵਾਨ ਤੇ ਨਿਊ ਪੀੜੀ ਨੂੰ ਤੁਸੀਂ ਸਿਖਾਓ ਮੈਂ ਜ਼ਿੰਦਗੀ ਕਿਵੇਂ ਜਿਣੀ ਹੈ ਤੇ ਤੁਸੀਂ ਦੱਸੋ ਮੈਂ ਨਾ ਵੀ ਪੀੜੀ ਨੂੰ ਕਿਵੇਂ ਜਿਣੀ ਕਿਵੇਂ। ਤੁਹਾਡੀ ਜਵਾਬ ਤੇ ਇੱਕ ਕੁਟੀ ਕਲਾਗ ਘੱਡੀਆਂ ਨੀਂ ਚ ਗੀ ਕੋਈ ਸੋਚਾ। ਤੁਸੀਂ ਸਾਨੂੰ ਕਿਹਾ ਨੌਜਵਾਨ ਪੀੜੀ ਆ ਕਿ ਉਹ ਆਪਣੀ ਸੋਚ ਸੀ ਉਹਨਾਂ ਤੋਂ ਲੱਦੀ ਹੈ। ਹਰ ਇੱਕ ਬੰਦੇ ਦੀ ਆਪਣੀ ਇੱਕ ਪਰਸਨਲ ਲਾਈਫ ਆ। ਹਰ ਇੱਕ ਬੰਦਾ ਆਪਣੀ ਪਰਸਨਲ ਲਾਈਫ ਕੀ ਕਰੇ ਉਹਨਾਂ ਨੂੰ ਫੱਕਿੰਗ ਯੂਰ ਬਿਜ਼ਨਸ। ਹੁਣ ਦੁਜੀਆ ਕੁੜੀਆਂ ਪੱਜੀਆਂ ਕਰਦੀਆਂ ਪੰਜਾਬ ਦੀ ਸਾਨੂੰ ਬਚਾਓ। ਉਹ ਇੰਡੀਆਂ ਕਮਜ਼ੋਰ ਹੋ ਗਈਆਂ ਕੁੜੀਆਂ। ਸਾਡੀਆਂ ਆਉਟਾ ਪੰਜਾਬ ਦੀਆਂ ਅਜ ਇੰਡੀਆਂ ਕਮਜ਼ੋਰ ਹੋ ਗਈਆਂ। 2 ਟਕੇ ਦੇ ਮਰਦਾਂ ਤੋਂ 2 ਟਕੇ ਦੇ ਇਹ ਨਿਹੰਗ ਜਿਹਨੇ ਨਿਹੰਗਾਂ ਦੇ ਚੋਲੇ ਦੇ ਵਿੱਚ ਛੁਪੇ ਹੋਏ 2 ਟਕੇ ਦੇ ਭੇੜੀਏ ਤੁਸੀਂ ਇਹ ਨਾ ਬਣਾਉਂਦੀਆਂ ਚਾਹ ਵਈ ਪੁਲਿਸ ਸਟੇਸ਼ਨ ਨਹੀਂ ਆਉਂਦਾ ਤੁਸਾਂ ਦੁਸ਼ਟ ਨੇ ਬੇਸ਼ੋ ਪੁਲਿਸ ਸਟੇਸ਼ਨ ਨਹੀਂ ਜਾ ਕਰੀਂ ਜਦੋਂ ਕੋਈ ਵੀ ਨਿਹੰਗਤਾ ਮਤਲਬ ਕੀ ਕਰੇ ਇਹ ਪੰਜਾਬ ਦੀ ਸਾਰੀਆਂ ਔਰਤਾਂ ਦੇ ਮਰਦਾਂ ਸੇ ਗੜੀ ਹੋਇਆ ਕੋਈ ਨਿਹੰਗਤਾ ਨਾ ਕੋਈ ਰੱਦੀ ਪਰਵਾਸੀ ਕਰਦਾ ਤੁਸੀਂ ਪੁਲਿਸ ਸਟੇਸ਼ਨ ਛੋਟੇ ਅਫਸਰ ਕੋਲ ਹੀ ਜਾਓ ਸਿੱਧਾ ਡੀਐਸਪੀ ਜਾਂ ਕਮਿਸ਼ਨਰ ਕੋਲ ਬੇਸ਼ੋ ਉਹਦੀ ਪ੍ਰਾਪਰਟੀ ਉਹਦੀ ਗੋਲ ਜਿਹੜੀ ਤੁਹਾਨੂੰ ਆਈ ਆ ਰਿਕਾਰਡਿੰਗ ਮੈਂ ਆਪਣੇ ਫੋਨ ਦੇ ਵਿੱਚ ਰਿਕਾਰਡਿੰਗ ਕਰ ਸਮਾ 30 ਸਾਲਿਆ ਕਿਤੇ ਇਹਨਾਂ ਦਾ ਇਲਾਜ ਬਹੁਤ ਛੇਤੀ ਪੰਜਾਬ ਸਰਕਾਰ ਕਰੇ ਜਾਂ ਨਾ ਕਰੇ ਕਾਗਜ਼ਾਂ 'ਚ ਲਈ ਪੰਜਾਬ ਦੇ ਦਾ ਟ੍ਰੀਟਮੈਂਟ ਬੜਾ ਵਧੀਆ ਹੁਆ ਇਹਨਾਂ ਵਿਆਹਾਂ ਤੇ ਧਾਰਮਿਕ ਸਿੱਖਸ਼ਣ ਸਗਰੇ ਨਾ ਕਿ ਸੋਤੇ ਆ ਬੋੜ ਹੋ ਜਾਣਗੇ ਸੋ ਸੋਤੇ ਔਰਤ ਵਿੱਚ ਬਲ ਘੱਟ ਹੁੰਦਾ ਔਰਤ ਕਮਜ਼ੋਰ ਹੁੰਦੀ ਹੈ ਔਰ ਤਾਂ ਮਾਰਨ ਨੂੰ ਕਰ ਦੋ ਅਮਰਤਪੁਰ ਮੈਰੋ ਨੇ ਸੋਤੀ ਮੰਗੀ ਸੋ ਜਨਾ ਦੇਖੋ ਉਹ ਚਲੇ ਸੋਤੀਆਂ ਦੇ ਨਹੀਂ ਪਾਈ ਸੋਤੇ ਬੈਂਕ ਵਿੱਚ ਪੈਸੇ ਰੱਖ ਕੇ ਉਹਨੂੰ ਇਹਨਾਂ ਨੇ ਗਲਤ ਕੰਮ ਆਸ ਤੇ ਸਿੱਧਿਆ ਜੀ ਨਾ ਕਿ ਕਾਰੀਅਰ ਉਸਤੇ ਕਿ ਭਾਵੇਂ ਰੋੜ ਕੇ মিডিਆ ਨੇ ਤੁਹਾਨੂੰ ਦੱਸਿਆ ਕੋ ਮੀਡੀਆ ਸੱਚੀ ਦੱਸੇਗੀ ਫਿਰ ਇਹ ਤਿੰਨਾਂ ਗੜਾ ਨੇ ਉਹਨੂੰ ਉੱਥੇ ਗਰਾਹ ਚ ਜਾ ਕੇ ਮੂੰਹ ਕਾਲਾ ਕੀਤਾ ਜ਼ਬਰਦਸਤੀ ਉਹਦੇ ਨਾਲ ਰੈਪ ਕੀਤਾ ਵੀ ਤੈਨੂੰ ਜਾਣੋ ਮਾਰ ਕੇ ਕਿ ਡਰਦੇ ਵਾਈਫ ਜਾਨੀ ਚੁੱਪ ਰਹੀ ਉਹ ਪਤਾ ਨਹੀਂ ਸੀ ਕਿ ਕਿੰਨੀ ਬਾਅਦ ਤੇਰਾ ਬਲਵਤਕਾਰ ਕਰਨ ਤੋਂ ਬਾਅਦ ਵੀ ਉਹਨੇ ਦਿਲ ਮਾਰਨਾ ਕਿਉਂਕਿ ਇਹ ਵੈਸ਼ੀ ਦਰਿੰਦੇ ਆ ਇਹ ਦਰਿੰਦਿਆਂ ਨੂੰ ਹੱਕ ਕਿਹਨੇ ਦਿੱਤਾ ਕਿਸੇ ਦੇ ਵੀ ਪੁੱਤ ਨੂੰ ਵੱਡਣ ਦਾ ਕਿਸੇ ਦੇ ਉੱਤੇ ਕਰਪਾਵਾਂ ਕਰਕੇ ਖੜ ਜਾਂਦੇ ਆ ਮੈਂ 2 ਸਾਲ ਪਹਿਲੇ ਵੀ ਵੀਡੀਓ ਪਾਈ ਸੀ ਵੀ ਜਿਹੜੇ ਜਿਹੜੀਆਂ ਕਰਪਾ ਨਾਲ ਲੱਗੇ ਫਿਰਦੇ ਤੁਸੀਂ ਕਹਿੰਦੇ ਹੋ ਸਾਰੇ ਗੁਰੂ ਮਹਾਰਾਜ ਦੇ ਸਿਸ਼ਟ ਜੱਤੇ ਦੇ ਕੋ ਪੰਜਾਬ ਸਰਕਾਰ ਨੇ ਕਿ ਇੰਡੀਆ ਦੀ ਸਰਕਾਰ ਨੇ ਤੈਨੂੰ ਆਜ਼ਾਦੀ ਦਿੱਤੀ ਆ ਇਹ ਤੁਸੀਂ ਕਹਿੰਦੇ ਅਸੀਂ ਗੁਲਾਮ ਆ ਕਿਤੇ ਦੀ ਕਿਰਪਾ ਨਾਲ ਆ ਕੇ ਫਿਰੋ ਪਰ ਇਹ ਆਜ਼ਾਦੀ ਉਹ ਖਤਮ ਹੋ ਜਾਣੀ ਆ ਇਹ ਕਿਤੇ ਦੀ ਕਿਰਪਾ ਨਾਲ ਆ ਕੇ ਜਿੱਥੇ ਕਿਤੇ ਪਹੁੰਚ ਜਾਂਦੇ ਜੱਥੇ ਲੈ ਕੇ ਇਹ ਤੁਹਾਡੀਆਂ ਸਾਰੀਆਂ ਆਜ਼ਾਦੀਆਂ ਬੰਦ ਹੋ ਜਾਣੀਆਂ ਅਗਰ ਆਪਾਂ ਮੈਂ ਉਹ ਤੈਨੂੰ ਗੋਸ਼ਟ ਨੌਕਾ ਦੀ ਸੋਤੇ ਲਾਉਂਦਾ ਮੈਂ ਕਦੀ ਸਾਫ਼ ਕਰ ਦੂੰ ਜਿਹੜੀ ਨਿਹਕੁੜੀ ਜਿਹੜੇ ਦੇਖੀ ਉਹ ਸੋਹਣੀ ਵਾਲੀ ਸੀ ਉਹਦਾ ਘਰ ਮਰਦਤ ਹੋਇਆ ਤੇਰੇ ਕੋਲ ਸੋਦਾ ਰੱਖਿਆ ਪਰ ਸੋਸ਼ੀ ਜੋ ਕਿ ਮੈਂ ਅਸ਼ਸ਼ਨਾ ਅਗਰੇਪਾਲ ਵਰ ਕੋ ਨਾਮ ਨਾਲ ਹੜੂਗਾ ਫਿਰ ਗਾਂ ਮੈਂ ਵੀ ਐਮਪੀ ਖੜ ਜਾਊਗਾ ਤੁਸੀਂ ਸਾਰੇ ਚੋਲੇ ਪਾ ਕੇ ਬਸ ਇਹੀ ਕੁੱਤ ਪੁਣਾ ਕਰ ਰਹੇ ਹੋ ਕਿ ਕਿਸ ਤਰ੍ਹਾਂ ਕਿਸੇ ਤਰੀਕੇ ਨਾਲ ਸਾਡਾ ਨਾਮ ਵਜੇ ਸਾਡੇ ਕੋਲ ਮਾਇਆ ਆਨ ਲੱਗੇ ਸਾਡੀ ਦੈਸ਼ਤ ਉਹ ਜੀ ਸੀ ਵੀ ਰਾਜਨੀਤੀ ਚ ਵੜ ਜੀਏ ਅਸ਼ਮ ਕਰੋ ਉਹ ਮਾਰ ਜਾ ਡੁੱਬ ਕੇ ਤੁਸੀਂ ਤਾਂ ਗੁਰੂਆਂ ਦੇ ਸਾਡੇ ਸਿੱਖੀ ਕੌਮ ਦਾ ਸਭ ਤੋਂ ਵੱਡਾ ਤੱਪਾ ਮਿਸਟੈਮ ਤੁਸੀਂ ਦਾਗ ਲਾਤਾ ਸਾਡੀ ਸਿੱਖ ਕੌਮ ਨੂੰ ਗੁਰੂ ਮਹਾਰਾਜ ਨੇ ਕੀ ਕਿਹਾ ਸੀ ਯਾਦ ਆ 10ਵੇਂ ਗੁਰੂ ਦਾ ਨਾਮ ਇਹ ਤੁਹਾਨੂੰ ਟ੍ਰੋਪਲੀ ਯਾਣਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ ਸੀ ਸਾਰੇ ਵਿਤੀ ਜੇ ਕਿਹਨਾਂ ਨਹੀਂ ਬਸਤਰ ਦੇਖੋ ਸਿੱਟੇ ਚੁੰਨੀ ਦੋ ਟੱਕੋ ਜੇ ਕਿਸਾਨ ਨਾ ਦਾ ਨਾ ਵੀ ਆਹ ਕੋਈ ਪ੍ਰੋਸਟਿਟਿਊਸ਼ਨ ਵਾਲਾ ਕੋਣ ਅੰਦਰ ਆਇਆ ਉਹਦੇ ਸਾਰੇ ਚੁੰਨੀ ਲਿਓ ਨੇ ਜੀਵ ਮਾਰਨਾ ਕਰਿਓ ਉਹ ਤੁਸੀਂ ਹੱਤ ਵੱਧ ਕਰਨ ਲੱਗੇ ਪਹਿਲੇ ਰੇਪ ਕਰਦੇ ਹੋ ਕੁੜੀਆਂ ਦੇ ਫੇਸ ਸੀ ਜੰਡੋ ਮਾਰ ਦਿੰਦੇ ਹਾਂ ਹੁਣ ਤੂੰ ਭੱਜੇ ਕਿੱਥੇ ਤਾਂ ਐਨਾ ਕੋ ਯੋਧਾ ਕਿਸੇ ਜਨਾਨੀ ਨੂੰ ਉਹਦਾ ਬਲਦਕਾਰ ਕਰਕੇ ਉਹਨਾਂ ਨੇ ਹੱਥੀ ਨੂੰ ਤਿੰਨ ਤਿੰਨ ਸਿੰਘਾਂ ਦੇ ਨਾਲ ਕੇ ਗਲਾ ਘੁੱਟ-ਘੁੱਟ ਇੱਕ ਜਨਾਨੀ ਮਾਰੀ ਨੇ ਹੱਤੀ ਸਿੰਘਾਂ ਦੇ ਕਾਰੇ ਸੇਮੋ

ਕਤਲ ਕਰਨਾ ਕਿਆ ਕਰਉਣੀ ਹੈ ਕਿਸਦਾ ਮਰਡਰ ਕਰਨਾ ਕਿਸਨਾ ਦੇ ਕੰਮ ਨਹੀਂ ਹੈ ਪੰਜਾਬ ਦੀਆਂ ਜਿਹੜੀਆਂ ਔਰਤਾਂ ਦੇ ਮਰਦਾਂ ਨੇ ਅੱਜ ਔਰਤਾਂ ਨੂੰ ਜਾਗਰਦੀ ਲੋੜ ਆ ਜੇ ਔਰਤ ਨਹੀਂ ਜਾਗੂਗੀ ਨਾ ਪੰਜਾਬ ਦੀਆਂ ਆਪਣੇ ਰੌਇਟਸ ਨਹੀਂ ਮੰਗੂਗੀ ਇਹ ਮਰਦ ਤੁਹਾਨੂੰ ਯੁੱਗੋ ਯੁੱਗ ਤੋਂ ਥੱਲੇ ਲਾ ਕੇ ਆਏ ਤਾਂ ਥੱਲੇ ਲਾ ਕੇ ਰੱਖਣਗੇ ਤਾਂ ਇਹ ਮਰਦਾਂ ਨੂੰ ਮੂੰਹ ਤੋੜ ਜਵਾਬ ਔਰਤਾਂ ਇਹ ਦੇਣਗੇ ਜਦੋਂ ਔਰਤਾਂ ਜਾਗਣੀਆਂ ਡਰ ਨੂੰ ਆਪਣੇ ਅੰਦਰੋਂ ਕੱਢੋ ਭੈਅ ਨੂੰ ਆਪਣੇ ਅੰਦਰੋਂ ਕੱਢੋ ਜਿਹੜਾ ਤੁਹਾਨੂੰ ਐ ਬਲੈਕਮੇਲ ਕਰਦਾ ਹੈ ਤੁਹਾਨੂੰ ਕੋਈ ਸਿੰਘ ਨੇ ਫੋਨ ਕਰਦਾ ਹੈ ਵੱਡੇ ਕਮਿਸ਼ਨਰ ਕੋਲ ਪੇਸ਼ ਹੋ ਚੁਕਾਓ ਇਹਨਾਂ ਐ ਜੇਲਾਪਾ

ਚਾਹ ਤੇ ਨੋਟ ਪਤਾ ਨਾ ਰਾ ਮੈਂ ਉਂਡੀਕੀ ਪਾਵਾਂ ਲੀਫ ਜਰ ਕਸੇ ਕੋਦੇ ਮਰੇ ਫੱਕੂ ਵਾਲੀ ਤੂੰ ਵੇਖ ਕੇ بچੂਗਾ ਬਟਾ ਮੈਂ ਪੰਜਾਬ ਚੋਂ ਗੱਲ ਖਤਮ ਕਰ ਦੂੰ ਤੂੰ ਗੱਲ ਖਤਮ ਕਰੇਗਾ ਉਹ ਤੈਨੂੰ ਪੰਜਾਬ ਖਤਮ ਕਰ ਦੇਗਾ ਮਰੀਦ ਯਾਦ ਰੱਖੀਆ ਉਸ ਤੋਂ ਵੀਡੀਓ ਨੂੰ ਦੇਖ ਕਰਕੇ ਚੈਨਲ ਨੂੰ ਲਾਇਕ ਫੋਲੋ ਐਂਡ ਸਬਸਕ੍ਰਾਈਬ ਜਲਦੀ ਕਰੇਂ ਤੁਸੀਂ ਦੇਖ ਰਹੇ ਸੀ ਇਨਸਾਫ ਟਾਈਮ ਟੀਵੀ ਜਲਾਲੰਦਰਾ ਧੰਨਵਾਦ